ਦੇਖੋ ਜੀ, ਮੈਂ ਤਾਂ ਇੱਕ ਝੋਲੀ ਕਰਕੇ ਆਪਦੇ ਪੁੱਤ ਲਈ ਇਨਸਾਫ ਮੰਗ ਰਹੀ ਹਾਂ ਕਿ ਮੇਰੇ ਪੁੱਤ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਆਹੀ ਗੱਲ ਹੈ ਕਿ ਸਾਨੂੰ ਪ੍ਰੋਟੈਸਟ ਇਸ ਲਈ ਕਰਨਾ ਪੈ ਰਿਹਾ ਹੈ ਕਿ ਜੀ ਇਸ ਨੌਜਵਾਨ ਨੇ, ਜਿਹਨਾਂ ਬੱਚਿਆਂ ਨੇ ਦੇਸ਼ ਦੀ ਪ੍ਰਭੂਸੱਤਾ ਨੂੰ ਕਾਇਮ ਰੱਖਣ ਦੇ ਲਈ ਆਪਣੇ ਪ੍ਰਾਣ ਤਿਆਗ ਦਿੱਤੇ ਜਾਣ, ਸਰਹੱਦਾਂ ਤੇ ਗੋਲੀਆਂ ਖਾ ਕੇ ਸ਼ਹੀਦ ਹੋ ਜਾਣ।
ਆ ਦੇਸ਼ ਦੀ ਖਾਤਰ ਮੇਰਾ ਪੁੱਤ ਸ਼ਹੀਦ ਹੋਇਆ। ਇਹ ਸਰਕਾਰ ਉਹਨੂੰ ਸ਼ਹੀਦ ਦਾ ਦਰਜਾ ਦੇਵੇ, ਮੇਰੇ ਪੁੱਤ ਦਾ ਮਾਨ ਸਨਮਾਨ ਨਾ ਰੋਲੇ, ਮੈਨੂੰ ਰੁਲਣ ਨਹੀਂ ਜੇ ਸ਼ਹੀਦਾਂ ਦੇ।
ਮੰਦਭਾਗੀ ਗੱਲ ਹੈ, ਸ਼ਰਮ ਦੀ ਗੱਲ ਹੈ ਸਾਡੀ ਸਰਕਾਰ ਵਾਸਤੇ। ਸਰਕਾਰ ਨੂੰ ਚਾਹੀਦਾ ਸੀ ਇਹ ਸਾਡੇ ਇੱਥੋਂ ਤੱਕ ਗੱਲ ਆਉਣ ਨਹੀਂ ਦੇਣੀ।
ਹੋਰ ਕੋਈ ਮਾਂ ਨਾ ਮਿਲ ਕੇ ਮੇਰੇ ਵਾਂਗੂ। ਮੇਰਾ 20 ਸਾਲ ਦਾ ਪੁੱਤ ਚਲਾ ਗਿਆ, ਪਰ ਮੈਂ ਦਰ ਦਰ ਤੇ ਭਟਕਦੀ ਹਾਂ ਇਨਸਾਫ ਦੀ ਖਾਤਰ। ਪਰ ਮੈਂ ਇਨਸਾਫ ਆਪਦੇ ਪੁੱਤ ਦਾ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਮੈਂ ਐਵੇਂ ਦਰ ਦਰ ਹੀ ਭਟਕਦੀ ਰਹੂੰ। ਖੁਦ ਸਮਾਨ ਲੈ ਕੇ ਆਈ ਪੁੱਤ ਦਾ, ਜਗ੍ਹਾ ਵੇਖ ਕੇ ਆਈ ਆ, ਥਾਵਾਂ ਦੇਖ ਕੇ ਆਈ, ਸਭ ਕੁਝ ਦੇਖ ਕੇ ਆਈ ਪੁੱਤ ਦਾ, ਪਰ ਮੇਰੇ ਪੁੱਤ ਨੂੰ ਰੋਲਿਆ ਜਾ ਰਿਹਾ, ਕੋਈ ਇਨਸਾਫ ਨਹੀਂ।
ਪਿਛਲੇ ਕਰੀਬ 2 ਮਹੀਨੇ ਪਹਿਲਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੋਠੇ ਚਹਿਲ ਦਾ ਰਹਿਣ ਵਾਲਾ ਅਕਾਸ਼ਦੀਪ ਅਗਨੀਵੀਰ, ਜਿਸ ਦੇ ਕਿ ਗੋਲੀ ਲੱਗੀ ਸੀ, ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ। ਉਸ ਦੇ ਨੂੰ ਜਿਹੜਾ ਹੈਗਾ ਸ਼ਹੀਦਾਂ ਦਰਜਾ ਦਿਵਾਉਣ ਲਈ ਲਗਾਤਾਰ ਪਰਿਵਾਰ ਜਿੱਥੇ ਸਰਕਾਰਾਂ ਤੱਕ ਗੁਹਾਰ ਲਾ ਰਿਹਾ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਉਹਨਾਂ ਦੇ ਵੱਲੋਂ ਉਹਨਾਂ ਦੀ ਹਮਾਇਤ ਵਿੱਚ ਆਈ ਹੈ ਤੇ ਇੱਕ ਅੱਜ ਇਨਸਾਫ ਮਾਰਚ ਜਿਹੜਾ ਹੈ ਕੱਢਿਆ ਜਾ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੋਂ ਇੱਥੋਂ ਇੱਕ ਜਿਹੜਾ ਹੈਗਾ ਮਾਰਚ ਸ਼ੁਰੂ ਕੀਤਾ ਜਾਵੇਗਾ। ਪਹਿਲਾਂ ਇੱਥੇ ਸਟੇਜ ਲੱਗੀ ਹੈ। ਸਟੇਜ ਚੱਲਣ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਕੌਮੀ ਪ੍ਰਧਾਨ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਜਿਹੜਾ ਮਾਰਚ ਕੱਢਿਆ ਜਾ ਰਿਹਾ, ਜੋ ਕਿ ਫਰੀਦਕੋਟ ਦੇ ਭਾਈ ਕਨ੍ਹਈਆ ਚੌਂਕ ਤੋਂ ਜੁਬਲੀ ਚੌਂਕ ਹੁੰਦਾ ਹੋਇਆ ਇੱਥੇ ਆ ਕੇ ਸਮਾਪਤ ਹੋਵੇਗਾ। ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਅਕਾਸ਼ਦੀਪ ਨੂੰ ਅੱਜ ਸ਼ਹੀਦਾਂ ਦਾ ਦਰਜਾ ਦਿਵਾਉਣ ਲਈ, ਸਰਕਾਰਾਂ ਤੱਕ ਗੱਲ ਪਹੁੰਚਾਉਣ ਲਈ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਵਿੱਚ ਉਸ ਦਾ ਛੋਟਾ ਭਰਾ, ਮਾਤਾ, ਪਿਤਾ ਉਹ ਮੌਜੂਦ ਨੇ, ਕਿਉਂਕਿ ਕਾਫੀ 2 ਮਹੀਨੇ ਤੋਂ ਉੱਪਰ ਸਮਾਂ ਹੋ ਚੁੱਕਿਆ ਹੈਗਾ, ਹਾਲੇ ਤੱਕ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ, ਨਾ ਹੀ ਉਹਦੇ ਮੌਤ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਲੱਗ ਸਕਿਆ ਵੀ ਕਿੰਨਾ ਕਾਰਨਾਂ ਕਰਕੇ ਜਿਹੜੀ ਇਹ ਮੌਤ ਹੋਈ ਸੀ। ਪਰ ਜਿਹੜੀ ਖਬਰ ਸਾਹਮਣੇ ਆਈ ਸੀ ਕਿ ਗੋਲੀ ਲੱਗਣ ਦੇ ਨਾਲ ਅਕਾਸ਼ਦੀਪ ਦੀ, ਅਗਨੀਵੀਰ ਦੀ ਜਿਹੜੀ ਮੌਤ ਹੋਈ, 20 ਸਾਲ ਦੀ ਉਮਰ ਅਕਾਸ਼ਦੀਪ ਦੀ ਸੀ ਤੇ ਲਗਾਤਾਰ ਪਰਿਵਾਰ ਮੰਗ ਕਰ ਰਿਹਾ ਕਿ ਉਸ ਨੂੰ ਜਿਹੜਾ ਬਣਦਾ ਇਨਸਾਫ ਦਿੱਤਾ ਜਾਵੇ ਤੇ ਜਿਹੜਾ ਮਾਰਚ ਇੱਥੇ ਫਰੀਦਕੋਟ ਦੇ ਵਿੱਚ ਕੱਢਿਆ ਜਾ ਰਿਹਾ ਹੈ। ਦੀਪ ਦੇ ਪਿਤਾ ਬਲਵਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਜੀ, ਕੀ ਕਹਿਣਾ ਹੈਗਾ, ਅੱਜ ਕਿਸਾਨ ਯੂਨੀਅਨ ਤੁਹਾਡੇ ਹੱਕ ਦੇ ਵਿੱਚ ਆਈ, ਕਿਉਂਕਿ ਤੁਹਾਡੇ ਬੇਟੇ ਨੂੰ 2 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਅਜੇ ਤੱਕ ਜਿਹੜਾ ਹੈਗਾ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ।
ਅਸੀਂ ਕਿਸਾਨ ਯੂਨੀਅਨ ਦਾ ਸਾਰਿਆਂ ਦਾ ਹੀ, ਇਹ ਨਹੀਂ ਵੀ ਇੱਕ ਦਾ, ਜਿੰਨੀਆਂ ਵੀ ਕਿਸਾਨ ਯੂਨੀਅਨ ਆਈ ਉਹਨਾਂ ਦਾ ਦਿਲੋਂ ਧੰਨਵਾਦ ਆ।
ਵੀ ਜਿਹੜੇ ਸਾਡੇ ਨਾਲ ਖੜੇ।
ਕਾਫੀ ਸਮਾਂ ਹੋ ਚੁੱਕਿਆ, ਸੋ 2 ਮਹੀਨੇ ਦਾ ਸਮਾਂ ਹੋ ਚੁੱਕਿਆ, ਪਰਿਵਾਰ ਦਾ ਮਨ ਭਰਿਆ ਹੋਇਆ, ਕਿਉਂਕਿ ਹਲੇ ਤੱਕ ਪਰਿਵਾਰ ਵੱਲੋਂ ਜਿਹੜਾ ਹੈਗਾ ਅਕਾਸ਼ਦੀਪ ਦੀਆਂ ਪਰਵਾਹ ਨਹੀਂ, ਜਲ ਪ੍ਰਵਾਹ ਨਹੀਂ ਕੀਤੀਆਂ, ਅਸਥੀਆਂ ਵੀ ਆਪਣੇ ਘਰੇ ਰੱਖੀਆਂ ਹੋਈਆਂ ਨੇ, ਕਿਉਂਕਿ 2 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਲਗਾ।
ਦੇਖੋ ਜੀ, ਮੈਂ ਤਾਂ ਇੱਕ ਝੋਲੀ ਕਰਕੇ ਆਪਦੇ ਪੁੱਤ ਲਈ ਇਨਸਾਫ ਮੰਗ ਰਹੀ ਹਾਂ ਕਿ ਮੇਰੇ ਪੁੱਤ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਦੇਖੋ, ਮੇਰਾ ਪੁੱਤ ਬਾਰਡਰ ਤੇ ਸ਼ਹੀਦ ਹੋਇਆ, ਉਹਨੇ ਕੋਈ ਨਸ਼ਾ ਕਰਕੇ ਤਾਂ ਨਹੀਂ ਨਾ ਆਪਦੀ ਜਾਨ ਗਵਾਈ। ਆ ਦੇਸ਼ ਦੀ ਖਾਤਰ ਮੇਰਾ ਪੁੱਤ ਸ਼ਹੀਦ ਹੋਇਆ। ਇਹ ਸਰਕਾਰ ਉਹਨੂੰ ਸ਼ਹੀਦ ਦਾ ਦਰਜਾ ਦੇਵੇ, ਮੇਰੇ ਪੁੱਤ ਦਾ ਮਾਨ ਸਨਮਾਨ ਨਾ ਰੋਲੇ। ਮੈਨੂੰ ਰੁਲਣ ਨਹੀਂ, ਜੇ ਸ਼ਹੀਦਾਂ ਦੇ ਪਰਿਵਾਰ ਹੀ ਰੁਲ ਗਏ ਸੜਕਾਂ ਤੇ, ਤਾਂ ਕੋਈ ਮਾਂ ਪੁੱਤ ਨੂੰ ਬਾਰਡਰ ਤੇ ਨਹੀਂ ਘੱਲੂਗੀ, ਕੋਈ ਮਾਂ ਪੁੱਤ ਨੂੰ ਬਾਰਡਰ ਤੇ ਨਹੀਂ ਘੱਲੂਗੀ। ਮੈਂ ਇਹ ਕਹਿੰਦੀ ਆ ਕਿ ਇਹ ਅਗਨੀਵੀਰ ਆ ਜਿਹੜੀ ਸਕੀਮ, ਇਹਨੂੰ ਜਾਂ ਤਾਂ ਪੱਕੀ ਕੀਤਾ ਜਾਵੇ ਤੇ ਜਾਂ ਇਹਨੂੰ ਬੰਦ ਕੀਤਾ ਜਾਵੇ, ਕਿਉਂਕਿ ਜਿਸ ਤਰ੍ਹਾਂ ਅਸੀਂ ਮਿਲਕਦੇ ਹਾਂ, ਹੋਰ ਕੋਈ ਮਾਂ ਨਾ ਮਿਲਕੇ ਮੇਰੇ ਵਾਂਗੂ। ਮੇਰਾ 20 ਸਾਲ ਦਾ ਪੁੱਤ ਚਲਾ ਗਿਆ, ਪਰ ਮੈਂ ਦਰ ਦਰ ਤੇ ਭਟਕਦੀ ਹਾਂ ਇਨਸਾਫ ਦੀ ਖਾਤਰ। ਪਰ ਮੈਂ ਇਨਸਾਫ ਆਪਦੇ ਪੁੱਤ ਦਾ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਮੈਂ ਐਵੇਂ ਦਰ ਦਰ ਹੀ ਭਟਕਦੀ ਰਹੂੰਗੀ। ਜਦੋਂ ਮੈਨੂੰ ਇਨਸਾਫ ਮਿਲ ਗਿਆ, ਮੈਨੂੰ ਉਦੋਂ ਚੈਨ ਆਊ।
2 ਮਹੀਨੇ ਤੋਂ ਉੱਤੇ ਸਮਾਂ ਹੋ ਚੁੱਕਿਆ ਹਨਾ, ਤੇ ਕੀ ਆਂਦੇ ਆ ਅਧਿਕਾਰੀ ਉੱਥੋਂ ਦੀ ਗੱਲ ਕਰ?
ਹਾਂਜੀ, ਹਾਂਜੀ। ਕੁਛ ਨਹੀਂ ਜੀ, ਕੁਛ ਨਹੀਂ।
ਕੋਈ ਆਰਮੀ ਨਾਲ ਗੱਲ ਹੋਈ?
ਆਰਮੀ ਦੇ ਕੋਲ ਅਸੀਂ ਜਾ ਕੇ ਆਏ ਜੀ ਸ਼੍ਰੀਨਗਰ, ਖੁਦ ਸਮਾਨ ਲੈ ਕੇ ਆਈ ਪੁੱਤ ਦਾ, ਜਗ੍ਹਾ ਵੇਖ ਕੇ ਆਈ ਆ, ਥਾਵਾਂ ਦੇਖ ਕੇ ਆਈ, ਸਭ ਕੁਝ ਦੇਖ ਕੇ ਆਈ ਪੁੱਤ ਦਾ, ਪਰ ਮੇਰੇ ਪੁੱਤ ਨੂੰ ਰੋਲਿਆ ਜਾ ਰਿਹਾ, ਕੋਈ ਇਨਸਾਫ ਨਹੀਂ ਦੇ ਰਿਹਾ ਜੀ।
ਪਿਛਲੇ ਸਮੇਂ ਦੇ ਵਿੱਚ ਦੋ ਵਾਰੀ ਮੁੱਖ ਮੰਤਰੀ ਸਾਹਿਬ ਨਾਲ ਮਿਲਣ ਗਏ, ਸਮਾਂ ਮਿਲਿਆ ਉਹਨਾਂ ਨੂੰ?
ਹਾਂਜੀ। ਨਹੀਂ ਜੀ, ਨਹੀਂ ਮਿਲੇ ਨਹੀਂ ਜੀ, ਨਹੀਂ ਮਿਲੇ। ਹਾਂਜੀ, ਅਸਥੀਆਂ ਘਰੇ ਹੀ ਆ ਜੀ, ਓਨਾ ਚਿਰ ਅਸਥੀਆਂ ਨਹੀਂ ਜਲ ਪ੍ਰਵਾਹ ਕਰ।
ਅੱਜ ਕਿਸਾਨ ਯੂਨੀਅਨ ਦਾ ਵੀ ਸਾਥ ਮਿਲ ਗਿਆ।
ਬਹੁਤ ਵੱਡਾ, ਬਹੁਤ ਵੱਡਾ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਮੇਰੇ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਇੰਨੀ ਤਪਦੀ ਗਰਮੀ ਦੇ ਵਿੱਚ ਸਾਡਾ ਸਾਥ ਦਿੱਤਾ। ਤੇ ਬਾਕੀ ਮੈਂ ਮੀਡੀਆ ਦਾ ਵੀ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੀ ਖਬਰ ਪਹੁੰਚਾਉਂਦੇ ਹੋ, ਤੁਸੀਂ ਸਾਡਾ ਸਹਿਯੋਗ ਦਿੰਦੇ ਹੋ। ਪਰ ਮੈਂ ਓਨਾ ਚਿਰ ਭਟਕੂੰ ਜਿੰਨਾ ਚਿਰ ਮੇਰੇ ਪੁੱਤ ਨੂੰ ਇਨਸਾਫ ਨਹੀਂ ਮਿਲਦਾ। ਪਰ ਮੇਰੀ ਝੋਲੀ, ਮੈਂ ਝੋਲੀ ਅੱਡ ਕੇ, ਝੋਲੀ ਅੱਡ ਕੇ ਪੁੱਤ ਦਾ ਇਨਸਾਫ ਮੰਗਦੀ ਹਾਂ। ਮੇਰੇ ਪੁੱਤ ਨੂੰ ਇਨਸਾਫ ਦਿਓ।
ਦੇਖੋ, ਸਭ ਤੋਂ ਪਹਿਲਾਂ ਤਾਂ ਬੜੀ ਦਰਦਨਾਕ ਗੱਲ ਇਹ ਹੈ ਕਿ ਕਿਸਾਨ ਯੂਨੀਅਨਾਂ ਨੂੰ ਕਿਸਾਨਾਂ ਦੀਆਂ ਮੰਗਾਂ, ਸਾਡੇ ਮਸਲੇ, ਸਾਡੇ ਮੁੱਦਿਆਂ ਤੇ ਪ੍ਰੋਟੈਸਟ ਕਰਨਾ ਪਵੇ ਤਾਂ ਮੈਨੂੰ ਲੱਗਦਾ ਹੋਰ ਗੱਲ ਹੈ।
ਇਹ ਕਿੱਡੀ ਦੁਖਦਾਈ ਗੱਲ ਹੈ ਕਿ ਸਾਨੂੰ ਪ੍ਰੋਟੈਸਟ ਇਸ ਲਈ ਕਰਨਾ ਪੈ ਰਿਹਾ ਹੈ ਕਿ ਜੀ ਇਸ ਨੌਜਵਾਨ ਨੇ, ਜਿਹਨਾਂ ਬੱਚਿਆਂ ਨੇ ਦੇਸ਼ ਦੀ ਪ੍ਰਭੂਸੱਤਾ ਨੂੰ ਕਾਇਮ ਰੱਖਣ ਦੇ ਲਈ ਆਪਣੇ ਪ੍ਰਾਣ ਤਿਆਗ ਦਿੱਤੇ ਜਾਣ, ਸਰਹੱਦਾਂ ਤੇ ਗੋਲੀਆਂ ਖਾ ਕੇ ਸ਼ਹੀਦ ਹੋ ਜਾਣ ਔਰ ਉਹਨਾਂ ਦੇ ਮਾਪੇ ਦਰ ਦਰ ਤੇ ਤੜਫਦੇ ਫਿਰਦੇ ਨੇ, ਕੁਰਲਾਉਂਦੇ ਫਿਰਦੇ ਨੇ, ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਆ ਔਰ ਉਹਨਾਂ ਨੂੰ ਇਹ ਕਹਿਣਾ ਪੈ ਰਿਹਾ ਹੋਵੇ ਕਿ ਇਹਨੂੰ ਸ਼ਹੀਦ ਦਾ ਦਰਜਾ ਦੇ ਦਿਓ। ਕਿੱਡੀ ਮਾੜੀ ਗੱਲ ਹੈ ਤੇ ਕਿੱਡੀ ਮੰਦਭਾਗੀ ਗੱਲ ਹੈ, ਸ਼ਰਮ ਦੀ ਗੱਲ ਹੈ ਸਾਡੀ ਸਰਕਾਰ ਵਾਸਤੇ। ਸਰਕਾਰ ਨੂੰ ਚਾਹੀਦਾ ਸੀ, ਇਹ ਸਾਡੇ ਇੱਥੋਂ ਤੱਕ ਗੱਲ ਆਉਣ ਨਹੀਂ ਦੇਣੀ ਚਾਹੀਦੀ ਸੀ। ਬੱਚਾ ਸ਼ਹੀਦ ਹੋ ਗਿਆ ਸੀ, ਮਾਪਿਆਂ ਦੇ ਸਿਰ ਤੇ ਹੱਥ ਸਰਕਾਰ ਦਾ ਇਹੀ ਬਣਦਾ ਸੀ ਕਿ ਉਹਨਾਂ ਦੀਆਂ ਅੱਖਾਂ ਪੂੰਝਣ ਦੇ ਲਈ ਉਸੇ ਦਿਨ ਇਹ ਐਲਾਨ ਕਰਦੇ ਕਿ ਪੰਜਾਬ ਸਰਕਾਰ ਇਹਨੂੰ ਸ਼ਹੀਦ ਮੰਨਦੀ ਹੈ ਤੇ ਸ਼ਹੀਦ ਦਾ ਦਰਜਾ ਦਿੰਦੀ ਹੈ। ਨਾਲ ਮਾਪਿਆਂ ਨੇ ਕਿਵੇਂ ਆਪਦਾ ਜੀਵਨ ਜਿਉਣਾ ਹੈ, ਉਹਦੇ ਲਈ ਬਣਦੀ ਇਹਨਾਂ ਦੀ ਆਰਥਿਕ ਸਹਾਇਤਾ। ਤੇ ਜਿਹੜਾ ਇਹਨਾਂ ਦਾ ਭਾਈ ਮਾਯੂਸ ਹੋ ਗਿਆ, ਜਿਹੜਾ ਫੌਜ ਦੇ ਵਿੱਚ ਜਾਣਾ ਚਾਹੁੰਦਾ ਸੀ, ਮਾਂ ਨੇ ਮੱਥ ਲਿਆ ਕਿ ਮੇਰਾ ਇੱਕ ਭਾਵੇਂ ਸ਼ਹੀਦ ਹੋ ਗਿਆ, ਮੈਂ ਦੂਜਾ ਵੀ ਘੱਲਾਂਗੀ। ਕਿੱਡਾ ਵੱਡਾ ਜਿਗਰਾ ਮਾਂ ਦਾ। ਲੇਕਿਨ ਪਿੱਛੇ ਕਿਉਂ ਹਟ ਗਈ? ਉਹ ਕਹਿੰਦੀ ਜਦੋਂ ਸ਼ਹੀਦ ਦਾ ਦਰਜਾ ਹੀ ਨਹੀਂ ਦੇਣਾ ਤੇ ਮੈਂ ਮਰਵਾ ਕੇ ਕੀ ਕਰਨੀ ਆ? ਇਹਦਾ ਤੁਸੀਂ ਜਜ਼ਬਾ ਦੇਖੋ ਮਾਂ ਦਾ ਕਿੱਡਾ ਵੱਡਾ ਹੈ। ਤੇ ਸਰਕਾਰ ਇਹ ਕਰਤੂਤ ਕਰਕੇ ਸਾਡੀਆਂ ਸਾਰੀਆਂ ਮਾਵਾਂ ਦਾ ਜਿਹੜਾ ਦਿਲ ਨੂੰ ਵਲੂੰਧਰਨ ਦਾ ਕੰਮ ਕਰ ਰਹੀ ਹੈ। ਸਾਡੇ ਇਸ ਨੌਜਵਾਨ ਨੂੰ, ਸਾਡੇ ਇਸ ਬੱਚੇ ਨੂੰ ਸ਼ਹੀਦ ਦਾ ਦਰਜਾ ਦੇਵੇ ਸਰਕਾਰ। ਮਾਪਿਆਂ ਦਾ ਜੀਵਨ ਨਿਰਵਾਹ ਕਿਵੇਂ ਹੋਣਾ, ਉਹਨਾਂ ਦੀ ਆਰਥਿਕ ਮਦਦ ਔਰ ਉਹਦੇ ਭਰਾ ਨੂੰ ਸਰਕਾਰੀ ਨੌਕਰੀ ਦੇਣ ਦੀ ਗੱਲ ਜਿਹੜੀ ਅੱਜ ਅਸੀਂ ਮੋਟੀ ਮੋਟੀ ਗੱਲ ਕਰਦੇ ਹਾਂ। ਬਾਕੀ ਅੱਗੇ ਅਸੀਂ ਦੁਬਾਰਾ 7 ਤਰੀਕ ਤੋਂ ਬਾਅਦ, ਕਿਉਂਕਿ 7 ਅਗਸਤ ਨੂੰ ਸਾਡੀ ਐਸਕੇਐਮ ਨਾਨ ਪੋਲੀਟੀਕਲ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਵਿਸ਼ੇਸ਼ ਤੌਰ ਤੇ ਪੂਰੀ ਤਾਕਤ ਦੇ ਨਾਲ ਲੈਂਡ ਪੂਲਿੰਗ ਦੇ ਖਿਲਾਫ ਜੋਧਾ ਪਿੰਡ ਦੇ ਵਿੱਚ ਵੱਡਾ ਇਕੱਠ ਕੀਤਾ ਜਾ ਰਿਹਾ। ਉੱਥੋਂ ਆਵਾਂਗੇ, ਐਸਕੇਐਮ ਨਾਲ ਮੀਟਿੰਗ ਹੋਏਗੀ। ਅੱਜ ਤੱਕ ਸਾਨੂੰ ਡੀਸੀ ਸਾਹਿਬ ਜਦੋਂ ਮੰਗ ਪੱਤਰ ਦੇਵਾਂਗੇ, ਦੇਖਦੇ ਆ ਕੀ ਗੱਲ ਕਰਦੇ ਨੇ, ਕੀ ਭਰੋਸਾ ਦਿੰਦੇ ਆ। ਉਸ ਤੋਂ ਬਾਅਦ ਫਿਰ ਜੇ ਇਹਦਾ ਰਵੱਈਆ ਰਿਹਾ, ਅਗਲਾ ਪ੍ਰੋਗਰਾਮ ਉਹਦੇ ਚੋਂ ਦੇਖਾਂਗੇ।
ਇਹਦੇ ਵਿੱਚ ਵੇਖਿਆ ਗਿਆ ਕਿ ਸਰਕਾਰ ਜਦੋਂ ਭਰਤੀ ਕਰਦੀ, ਉਹਦੇ ਵਿੱਚ ਇਹ ਚੀਜ਼ ਤਰਜੀਹ ਨਹੀਂ ਦਿੱਤੀ ਜਾਂਦੀ ਕਿ ਇਹਨੂੰ ਸ਼ਹੀਦ ਕੀਤਾ ਜਾਵੇ। ਕੀ ਲੱਗਦਾ ਨਹੀਂ ਕਿ ਇਹ ਪਾਲਿਸੀ ਨੂੰ ਵੀ ਰੱਦ ਕਰਨਾ ਚਾਹੀਦਾ ਜੋ ਜਵਾਨੀ ਪੰਜਾਬ ਦੀ ਤਰ੍ਹਾਂ?
ਨਹੀਂ, ਅਸੀਂ ਤਾਂ ਇਹ ਪਾਲਿਸੀ ਤੇ ਜੇ ਗੱਲ ਕਰੀਏ ਤਾਂ ਬੜਾ ਗੰਭੀਰ ਸਿੱਟੇ ਨਿਕਲਣਗੇ ਅਗਰ ਇਹ ਪਾਲਿਸੀ ਰਹੀ ਤਾਂ। 4 ਸਾਲ ਬਾਅਦ ਬੱਚੇ ਰਿਟਾਇਰ ਹੋ ਰਹੇ ਨੇ, ਨਿਕਲ ਜਾਂਦੇ ਨੇ। ਨਵਿਆਂ ਦੀ ਪਰਸੈਂਟੇਜ ਉਨੀ ਆ ਨਹੀਂ ਰਹੀ ਜਿੰਨੇ ਉਹਦੇ ਵਿੱਚ ਰਹਿਣੇ ਚਾਹੀਦੇ ਆ ਫੌਜ ਨੂੰ ਮਜ਼ਬੂਤ ਰੱਖਣ ਲਈ, ਜਿੰਨੀ ਗਿਣਤੀ ਦੇ ਵਿੱਚ ਰਿਟਾਇਰਮੈਂਟ ਹੋ ਰਹੀ। ਔਰ ਅਸੀਂ ਇੱਕ ਅੰਕੜਾ ਕੱਢਿਆ ਸੀ ਕਿ ਅਗਰ 15 ਕੁ ਸਾਲ ਸਰਕਾਰ ਦਾ ਇਹੀ ਰਵੱਈਆ ਰਿਹਾ ਤਾਂ 15 ਸਾਲਾਂ ਦੇ ਵਿੱਚ ਵਿੱਚ ਸਾਡੀ ਸੈਨਾ ਹੀ ਅੱਧੀ ਰਹਿ ਜੂਗੀ। ਤਾਂ ਜੇ ਅੱਧੀ ਰਹੂਗੀ ਤਾਂ ਇਹਦਾ ਮਤਲਬ ਬਾਹਰਲੇ ਮੁਲਕਾਂ ਤੋਂ ਸਰਹੱਦਾਂ ਤੇ ਰਾਖੀ ਕਰਨ ਦੇ ਲਈ ਸਾਨੂੰ ਸਾਡੇ ਨੌਜਵਾਨਾਂ ਦੀ ਘਾਟ ਮਹਿਸੂਸ ਹੋਏਗੀ।
ਆਪਣਾ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਅੱਜ ਇੱਕ ਵੱਡਾ ਇਕੱਠ ਰੱਖਿਆ ਗਿਆ ਤੇ ਦੂਜੇ ਪਾਸੇ ਐਲਾਨ ਵੀ ਕੀਤਾ ਗਿਆ ਕਿ 7 ਤਰੀਕ ਤੋਂ ਬਾਅਦ ਕੋਈ ਨਾ ਕੋਈ ਹੋਰ ਇੱਕ ਵੱਡਾ ਐਕਸ਼ਨ ਵਿੱਢਿਆ ਜਾਵੇਗਾ, ਜੇਕਰ ਅਕਾਸ਼ਦੀਪ ਨੂੰ ਜਿਹੜਾ ਹੈਗਾ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ। ਕੈਮਰਾਮੈਨ ਧਰਮਿੰਦਰ, khabarnama ਲਈ ਜਗਤਾਰ ਸਿੰਘ।